ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਚਪਨ ਦੇ ਕਰਤੱਬ ਭਾਗ ਦੂਜਾ। ਸਾਖੀ ਮੱਝਾਂ ਚਾਰਨ ਜਾਣਾ। ਇੱਕ ਦਿਨ ਪਿਤਾ ਕਲਿਆਣ ਚੰਦ ਜੀ ਨੇ ਮਾਤਾ ਜੀ ਨੂੰ ਕਿਹਾ, ਆਪਣਾ ਪੁੱਤਰ ਸਾਰਾ ਦਿਨ ਵਿਹਲਾ ਘੁੰਮਦਾ ਰਹਿੰਦਾ ਹੈ, ਕਿਉਂ ਨਾ ਇਸ ਨੂੰ ਮੱਝਾਂ ਚਾਰਨ ਲਈ ਭੇਜਿਆ ਜਾਵੇ। ਇਸ ਨਾਲ ਇਸ ਦਾ ਕੰਮ ਵਿੱਚ ਰੁਝਾਨ ਵਧੇਗਾ ਅਤੇ ਮਾਤਾ ਜੀ ਨੇ ਵੀ ਸਹਿਮਤੀ ਪ੍ਰਗਟਾਈ। ਆਪਣੇ ਪਿਤਾ ਜੀ ਦੀ ਆਗਿਆ ਮੰਨ ਕੇ ਗੁਰੂ ਜੀ ਹੱਥ ਵਿੱਚ ਡੰਡਾ ਲੈ ਕੇ ਗਾਵਾਂ ਮੱਝਾਂ ਚਰਾਵਣ ਲਈ ਲੈ ਗਏ। ਗੁਰੂ ਜੀ ਹਰ ਰੋਜ਼ ਮੱਝਾਂ ਗਾਵਾਂ ਚਰਾਉਣ ਲਈ ਲੈ ਜਾਂਦੇ। ਦੁਪਹਿਰ ਦੇ ਸਮੇਂ ਗੁਰੂ ਜੀ ਇੱਕ ਰੁੱਖ ਦੀ ਛਾਵੇਂ ਬੈਠ ਕੇ ਪਰਮਾਤਮਾ ਵਿੱਚ ਲੀਨ ਹੋ ਜਾਂਦੇ। ਇੱਕ ਦਿਨ ਗੁਰੂ ਜੀ ਮੱਝਾਂ ਚਾਰਦੇ ਸਮੇਂ ਲੇਟ ਕੇ ਪਰਮਾਤਮਾ ਵਿੱਚ ਲਿਵਲੀਨ ਹੋ ਗਏ ਤਾਂ ਪਸ਼ੂਆਂ ਨੇ ਕਿਸੇ ਕਿਸਾਨ ਦੇ ਖੇਤ ਦੀ ਕਣਕ ਖਾ ਲਈ। ਜਦੋਂ ਖੇਤ ਦਾ ਮਾਲਕ ਕਿਸਾਨ ਖੇਤ ਆਇਆ ਤਾਂ ਆਪਣੀ ਫਸਲ ਖਰਾਬ ਹੋਈ ਦੇਖ ਕੇ ਬਹੁਤ ਗੁੱਸੇ ਹੋਇਆ। ਉਸ ਨੇ ਰੁੱਖ ਦੀ ਛਾਂ ਹੇਠਾਂ ਸੁੱਤੇ ਗੁਰੂ ਜੀ ਨੂੰ ਦੇਖਿਆ ਅਤੇ ਗੁਰੂ ਜੀ ਨੂੰ ਬਹੁਤ ਬੁਰਾ ਭਲਾ ਕਿਹਾ, ਪਰ ਗੁਰੂ ਜੀ ਆਪਣੀ ਲਿਵ ਵਿੱਚ ਲੀਨ ਰਹੇ। ਰੋਸ ਵਿੱਚ ਆ ਕੇ ਕਿਸਾਨ ਨੇ ਰਾਏ ਬੁਲਾਰ ਕੋਲ ਪੁਕਾਰ ਕੀਤੀ ਕਿ ਗੁਰੂ ਨਾਨਕ ਦੇਵ ਜੀ ਦੇ ਪਸ਼ੂਆਂ ਨੇ ਉਸ ਦੀ ਫਸਲ ਖਰਾਬ ਕਰ ਦਿੱਤੀ ਹੈ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਪਿਤਾ ਨੂੰ ਉੱਥੇ ਸੱਦਿਆ ਅਤੇ ਸਾਰੀ ਕਹਾਣੀ ਦੱਸੀ। ਉਹਨਾਂ ਨੂੰ ਨੁਕਸਾਨ ਹੋਈ ਫਸਲ ਦਾ ਮੁਆਵਜ਼ਾ ਦੇਣ ਲਈ ਕਿਹਾ। ਇਹ ਸੁਣ ਕੇ ਪਿਤਾ ਜੀ ਗੁਰੂ ਨਾਨਕ ਦੇਵ ਜੀ ਉੱਤੇ ਗੁੱਸੇ ਹੋਏ, ਪਰ ਗੁਰੂ ਜੀ ਬਿਲਕੁਲ ਸ਼ਾਂਤ ਸਨ। ਗੁਰੂ ਜੀ ਨੇ ਰਾਏ ਬੁਲਾਰ ਨੂੰ ਕਿਹਾ ਕਿ ਤੁਸੀਂ ਆਪਣਾ ਕੋਈ ਆਦਮੀ ਉਸ ਫਸਲ ਨੂੰ ਦੇਖਣ ਲਈ ਭੇਜ ਦਿਓ। ਜਦੋਂ ਆਦਮੀ ਖੇਤ ਵਿੱਚ ਗਿਆ ਤਾਂ ਉੱਥੇ ਸਾਰੀ ਫਸਲ ਉਵੇਂ ਹੀ ਸੀ, ਕੋਈ ਵੀ ਖਰਾਬੀ ਨਹੀਂ ਸੀ ਹੋਈ। ਉਸਨੇ ਵਾਪਸ ਆ ਕੇ ਰਾਏ ਬੁਲਾਰ ਨੂੰ ਦੱਸਿਆ ਕਿ ਕਿਸਾਨ ਝੂਠ ਬੋਲ ਰਿਹਾ ਹੈ, ਫਸਲ ਤਾਂ ਉਵੇਂ ਦੀ ਹੈ ਜਿਵੇਂ ਪਹਿਲਾਂ ਸੀ। ਕਿਸਾਨ ਵੀ ਹੈਰਾਨ ਸੀ ਕਿ ਇਹ ਕਿਵੇਂ ਹੋ ਗਿਆ, ਪਰ ਰਾਏ ਬੁਲਾਰ ਨੂੰ ਪਤਾ ਸੀ ਕਿ ਗੁਰੂ ਨਾਨਕ ਦੇਵ ਜੀ ਪਰਮਾਤਮਾ ਦਾ ਹੀ ਰੂਪ ਹਨ। ਉਸ ਨੇ ਗੁਰੂ ਜੀ ਦੇ ਚਰਨਾਂ ਉੱਤੇ ਆਪਣਾ ਸਿਰ ਰੱਖ ਦਿੱਤਾ ਅਤੇ ਨਮਸਕਾਰ ਕੀਤੀ। ਇਸ ਜਗ੍ਹਾ ਉੱਪਰ ਹੁਣ ਗੁਰਦੁਆਰਾ ਸਥਾਪਿਤ ਹੈ, ਜੋ ਕਿਆਰਾ ਸਾਹਿਬ ਦੇ ਨਾਮ ਨਾਲ ਪ੍ਰਸਿੱਧ ਹੈ ਅਤੇ ਹੁਣ ਪਾਕਿਸਤਾਨ ਵਿੱਚ ਹੈ। ਸਾਖੀ ਸੱਪ ਦੁਆਰਾ ਛਾਂ ਕਰਨੀ। Sri Guru Nanak Dev Ji ਇੱਕ ਦਿਨ ਖੇਤਾਂ ਵਿੱਚ ਗਾਵਾਂ ਮੱਝਾਂ ਚਰਾ ਰਹੇ ਸਨ। ਕੜਾਕੇ ਦੀ ਧੁੱਪ ਵਿੱਚ ਇੱਕ ਦਰਖਤ ਦੀ ਛਾਂ ਦੇਖ ਕੇ ਸੌਂ ਗਏ। ਦਰਖਤ ਦੀ ਛਾਂ ਜਦੋਂ ਘੁੰਮ ਗਈ ਤੇ ਆਪ ਜੀ ਦੇ ਚਿਹਰੇ ਉੱਤੇ ਧੁੱਪ ਪੈਣ ਲੱਗੀ। ਇਹ ਦੇਖ ਕੇ ਨਾਗਰਾਜ ਸ਼ੇਸ਼ਨਾਗ ਆ ਗਿਆ। ਉਸਨੇ ਪਹਿਲਾਂ ਗੁਰੂ ਜੀ ਦੇ ਸਰੀਰ ਦੀਆਂ ਤਿੰਨ ਪਰਿਕਰਮਾ ਕੀਤੀਆਂ ਤੇ ਫਿਰ ਫਨ ਤਿਆਗ ਤਾਣ ਕੇ ਗੁਰੂ ਜੀ ਦੇ ਚੰਦਰਮਾ ਰੂਪੀ ਚਿਹਰੇ ਉੱਤੇ ਛਾਂ ਕੀਤੀ। ਅਚਾਨਕ ਰਾਏ ਬੁਲਾਰ ਉਸ ਰਾਹ ਤੋਂ ਲੰਘ ਰਿਹਾ ਸੀ ਅਤੇ ਉਸਨੇ ਜਦੋਂ ਇਹ ਨਜ਼ਾਰਾ ਦੇਖਿਆ ਤਾਂ ਉਹ ਬਹੁਤ ਡਰ ਗਿਆ।
ਉਸ ਨੂੰ ਲੱਗਾ ਕਿ ਸ਼ਾਇਦ ਸੱਪ ਗੁਰੂ ਜੀ ਦੇ ਡੰਗ ਮਾਰਨ ਲੱਗਾ ਹੈ। ਜਿਉਂ ਹੀ ਉਹ ਘੋੜੇ ਉੱਤੋਂ ਉਤਰ ਕੇ ਗੁਰੂ ਜੀ ਵੱਲ ਨੂੰ ਤੁਰਨ ਲੱਗੇ ਤਾਂ ਸੱਪ ਨੇ ਆਪਣੀ ਫਨ ਇਕੱਠੀ ਕਰਕੇ ਚੱਲ ਗਿਆ। ਰਾਏ ਬੁਲਾਰ ਨੇ ਦੇਖਿਆ ਕਿ ਗੁਰੂ ਜੀ ਸੁੱਤੇ ਹੋਏ ਸੀ ਅਤੇ ਸੱਪ ਨੇ ਤਾਂ ਛਾਂ ਕੀਤੀ ਸੀ, ਨਾ ਕਿ ਗੁਰੂ ਜੀ ਨੂੰ ਡੰਗ ਮਾਰਨ ਲੱਗਿਆ ਸੀ। ਸੱਪ ਤਾਂ ਸੇਵਾ ਕਰ ਰਿਹਾ ਸੀ। ਰਾਏ ਬੁਲਾਰ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਉਸ ਨੇ ਆਪਣੇ ਸਾਥੀਆਂ ਨੂੰ ਦੱਸਿਆ ਕਿ ਇਹ ਸਾਰਾ ਗੁਰੂ ਜੀ ਦੇ ਪਰਮਾਤਮਾ ਨਾਲ ਪਿਆਰ ਕਰਕੇ ਹੀ ਹੋਇਆ ਹੈ। ਉਸ ਨੇ ਗੁਰੂ ਜੀ ਦੇ ਅੱਗੇ ਸੀਸ ਝੁਕਾ ਕੇ ਉਹਨਾਂ ਦੇ ਪੈਰਾਂ ਨੂੰ ਮੱਥਾ ਟੇਕਿਆ। ਸਾਖੀ ਹੱਥੀਂ ਕਿਰਤ ਕਰਨੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਤਿੰਨ ਮੁੱਖ ਸਿਧਾਂਤ ਸਨ: ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ। ਗੁਰੂ ਜੀ ਦੇ ਅਨੁਸਾਰ ਕੋਈ ਵੀ ਕੰਮ ਵੱਡਾ ਜਾਂ ਛੋਟਾ ਨਹੀਂ ਹੈ। ਜੇਕਰ ਉਹ ਮਿਹਨਤ ਅਤੇ ਇਮਾਨਦਾਰੀ ਨਾਲ ਕੀਤਾ ਜਾਵੇ ਤਾਂ ਇੱਕ ਦਿਨ ਉਹ ਤੁਹਾਨੂੰ ਜ਼ਰੂਰ ਫਲ ਦੇਵੇਗਾ। ਪਰ ਕਿਸੇ ਦਾ ਹੱਕ ਰੱਖ ਕੇ ਬੇਈਮਾਨੀ ਨਾਲ, ਚੋਰੀ ਠੱਗੀ ਨਾਲ ਕੀਤਾ ਗਿਆ ਕੰਮ ਤੁਹਾਨੂੰ ਕਦੇ ਵੀ ਸੁੱਖ ਤੇ ਸ਼ਾਂਤੀ ਨਹੀਂ ਦੇਵੇਗਾ। ਬੇਈਮਾਨੀ ਵਾਲੇ ਪੈਸੇ ਨਾਲ ਸਬਰ ਸੰਤੋਖ ਨਹੀਂ ਮਿਲਦਾ। ਗੁਰੂ ਨਾਨਕ ਦੇਵ ਜੀ ਨੇ ਨਾ ਕੇਵਲ ਕਿਰਤ ਕਰਨ ਦਾ ਉਪਦੇਸ਼ ਦਿੱਤਾ, ਬਲਕਿ ਆਪ ਵੀ ਪਿਤਾ ਜੀ ਦੀ ਆਗਿਆ ਮੰਨ ਕੇ ਦੋ ਬੈਲ ਲੈ ਕੇ ਹੱਥੀਂ ਹਲ ਚਲਾ ਕੇ ਖੇਤੀ ਕਰਨ ਲੱਗੇ। ਆਪ ਨੇ ਆਪਣੇ ਹਸਤ ਕਮਲਾਂ ਨਾਲ ਪਹਿਲਾਂ ਹਲ ਚਲਾ ਕੇ ਖੇਤ ਵਾਹੇ ਤੇ ਫਿਰ ਬੀਜ ਬੀਜਿਆ ਤੇ ਤੀਜੇ ਦਿਨ ਫਸਲ ਜੰਮ ਕੇ ਹਰਿਆਲੀ ਦੇਣ ਲੱਗੀ। ਗੁਰੂ ਜੀ ਨੇ ਚਾਰੇ ਪਹਿਰ ਉਸ ਨੂੰ ਪਾਣੀ ਨਾਲ ਸਿੰਜਣ ਲੱਗੇ। ਜੋ ਜਗਤ ਦੇ ਮਾਲਕ ਹਨ, ਉਹ ਆਪ ਕਿਸਾਨ ਬਣੇ। ਭਾਵ ਗੁਰੂ ਜੀ ਆਪ ਹੱਥੀਂ ਕਿਰਤ ਕਰਕੇ ਲੋਕਾਂ ਨੂੰ ਕਿਰਤ ਕਰਨ ਦਾ ਉਪਦੇਸ਼ ਦਿੱਤਾ। ਜੇਕਰ ਤੁਹਾਨੂੰ ਇਹ ਸਾਡੀ ਵੀਡੀਓ ਪਸੰਦ ਆਵੇ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।